ਨਮਸਕਾਰ ਮੇਰੇ ਪਿਆਰੇ ਪਿਆਰੇ ਸਾਥੀਓ, I hope ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਆਪਾਂ ਅੱਜ ਪੰਜਾਬੀ ਦੀ ਕਲਾਸ ਲੈ ਕੇ ਆਏ ਹਾਂ। ਆਪਣਾ ਚੱਲ ਰਿਹਾ ਸੀ ਵਰਨਬੋਧ, ਠੀਕ ਹੈ। ਤਾਂ ਤੁਹਾਨੂੰ ਅੱਗੇ ਵੀ ਦੱਸਿਆ ਸੀ, ਕੁਝ ਟੈਕਨੀਕਲ ਰੀਜ਼ਨਸ ਚੱਲ ਰਹੇ ਸੀਗੇ, ਜਿਹਦੇ ਕਰਕੇ ਕਲਾਸਿਸ ਆ ਥੋੜ੍ਹੀਆਂ ਲੇਟ ਹੋਈਆਂ ਸੀ। ਉਮੀਦ ਕਰਦਾ ਵੀ ਇਸ ਤੋਂ ਬਾਅਦ ਤੁਹਾਨੂੰ ਜਿਹੜੀਆਂ ਕਲਾਸਿਸ ਹੈ ਉਹ ਰੈਗੂਲਰ ਮਿਲਣਗੀਆਂ। ਤਾਂ ਆਪਣਾ ਕੀ ਚੱਲ ਰਿਹਾ ਸੀ? ਵਰਨਬੋਧ। ਤਾਂ ਸਾਰਿਆਂ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਮੇਰੇ ਸਾਥੀ, ਮੇਰੇ ਪਿਆਰੇ ਪਿਆਰੇ ਸਟੂਡੈਂਟਸ, ਆਪਣਾ ਚੈਨਲ ਹੈ Vijay Pindi study point. Contact number ਹੈ 9888585852। YouTube ਦੇ ਉੱਪਰ ਸਰਚ ਕਰਨ ਦਾ ਜਿਹੜਾ ਤਰੀਕਾ ਹੈ Vijay Pindi 2211। ਪਹਿਲਾਂ 2401 ਸੀ, ਹੁਣ 2211 ਕਰ ਦਿੱਤਾ ਗਿਆ। ਕੁਝ ਦੱਸਿਆ ਸੀ ਕਿ ਟੈਕਨੀਕਲ ਰੀਜ਼ਨ ਸੀਗੇ YouTube ਦੇ ਉੱਪਰ, ਇਸ ਕਰਕੇ ਜਿਹੜਾ ਆਪਾਂ ਨੂੰ ਯੂਜ਼ਰ ਨੇਮ ਹੈ ਕੀ ਹੈ ਚੇਂਜ ਕਰਨਾ ਪਿਆ। ਜਾਂ ਤੁਸੀਂ ਡਾਇਰੈਕਟ ਸਰਚ ਮਾਰ ਸਕਦੇ ਹੋ Vijay Pindi ਸਟੱਡੀ ਪੁਆਇੰਟ। ਤਾਂ ਆਪਾਂ ਗੱਲ ਕਰਦੇ ਹਾਂ ਜੀ ਵਰਨ ਬੋਧ ਦੀ, ਜਿਹੜੀ ਆਪਣੀ ਪੰਜਾਬੀ ਭਾਸ਼ਾ ਦੀ ਕਲਾਸਾਂ ਜਿਹੜੀਆਂ ਚੱਲ ਰਹੀਆਂ, ਜਿਹੜੇ ਥਿਊਰੀ ਕਲਾਸਾਂ ਹੈ, ਅੱਜ ਆਪਾਂ ਵਰਨ ਬੋਧ ਹੈ ਇਹਨੂੰ ਕੰਪਲੀਟ ਕਰ ਦਿਆਂਗੇ, ਠੀਕ ਹੈ। ਇਹ ਕੰਪਲੀਟ ਕਰਕੇ ਇਸ ਤੋਂ ਬਾਅਦ ਆਪਣਾ ਰਹਿ ਜਾਏਗਾ ਸਿਰਫ ਯੋਜਕ। ਇਸ ਤੋਂ ਬਾਅਦ ਆਪਣੇ ਜਿੰਨੇ ਵੀ ਹੈ MCQ ਆ ਜਿਹੜੇ ਪੰਜਾਬੀ ਦੇ, ਉਹ ਆਪਾਂ ਲੈ ਕੇ ਆਵਾਂਗੇ। ਔਰ ਜਿਹੜੇ ਆਪਣੇ ਪਿੱਛੇ ਪੇਪਰ ਹੋਏ ਆ, ਕੋਈ psssb ਹੋਇਆ, Punjab police ਦੇ ਹੋਏ ਆ, ctet, ptet, ਜਿੰਨੇ ਪੇਪਰ ਹੋਏ ਆ, ਸਾਰੇ ਪੇਪਰਾਂ ਨੂੰ ਐਨਾਲਾਈਜ਼ ਕਰਾਂਗੇ। ਪੰਜਾਬੀ ਉਹਨਾਂ ਦੀ ਜਿਹੜੀ ਉਹਨਾਂ ਦੇ ਵਿੱਚ ਜਿਹੜੇ ਆਏ ਹੋਏ ਆ, ਉਹ ਤੁਹਾਨੂੰ ਆਪਾਂ ਡਿਜੀਟਲ ਤਰੀਕੇ ਦੇ ਨਾਲ, ਡਿਜੀਟਲ ਵੇ ਦੇ ਨਾਲ ਐਕਸਪਲੇਨ ਕਰਾਂਗੇ, MCQ ਜਿਹੜੇ ਆਪਾਂ ਕਰਾਂਗੇ। ਤਾਂ ਵਰਨਬੋਧ ਦੇ ਵਿੱਚ ਕੱਲ ਆਪਾਂ ਕੀਤਾ ਸੀਗਾ ਪੈਰ ਦੇ ਵਿੱਚ ਪੈਣ ਵਾਲੇ ਅੱਖਰ। ਪੈਰ ਦੇ ਵਿੱਚ ਪੈਣ ਵਾਲੇ ਅੱਖਰ ਕਿਹੜੇ ਕਿਹੜੇ ਸੀ? ਹਾਹਾ, ਰਾਰਾ ਤੇ ਵੋਵਾ। ਜਿਹਦੇ ਵਿੱਚੋਂ ਜਿਹੜਾ ਵੋਵਾ ਹੈ ਉਹਨਾਂ ਨੂੰ ਪੈਰ ਦੇ ਵਿੱਚੋਂ ਕੱਢ ਕੇ ਡਾਇਰੈਕਟ ਪਾਉਣ ਲੱਗ ਗਏ ਕਿ ਜਿਹੜਾ ਵੋਵੇ ਨੂੰ ਪੈਰ ਦੇ ਵਿੱਚ ਪਾਉਣਾ ਉਹਨਾਂ ਨੇ ਕੀ ਹੈ ਬੰਦ ਕਰਤਾ, ਜਿਹੜਾ ਕਿ ਅੱਜ ਦੇ ਟਾਈਮ ਦੇ ਵਿੱਚ ਅਲੋਪ ਹੋ ਗਿਆ। ਇਹਦੇ ਬਾਰੇ ਆਪਾਂ ਕੱਲ ਗੱਲ ਕੀਤੀ ਸੀ, 10 ਤੋਂ 12 ਮਿੰਟ ਦੀ ਕਲਾਸ ਆਪਣੀ ਜਿਹੜੀ ਹੈ ਉਹ ਲਗਾਈ ਸੀਗੀ। ਅੱਜ ਆਪਾਂ ਗੱਲ ਕਰਾਂਗੇ ਲਗਾ ਮਾਤਰਾਵਾਂ ਦੇ ਬਾਰੇ ਦੇ ਵਿੱਚ। ਸ਼ਬਦ ਵਿੱਚ ਕਿਸੇ ਵਰਨ ਨੂੰ ਉਚਾਰਨ ਸਮੇਂ, ਜਦੋਂ ਕੋਈ ਸ਼ਬਦ ਹੈ ਉਹਦੇ ਵਿੱਚ ਕੋਈ ਵਰਨ ਹੈ, ਜਦੋਂ ਉਹਨੂੰ ਉਚਾਰਨ ਸਮੇਂ ਜਿੰਨਾ ਜ਼ਿਆਦਾ ਸਮਾਂ ਲੱਗਦਾ ਹੈ ਉਹਨੂੰ ਕੀ ਕਹਿ ਦਿੰਦੇ ਆ? ਮਾਤਰਾ। ਇਹਨਾਂ ਮਾਤਰਾਵਾਂ ਨੂੰ ਲਿਖਤੀ ਰੂਪ ਦੇ ਵਿੱਚ, ਜਦੋਂ ਆਪਾਂ ਇਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਅੰਕਿਤ ਕਰਨਾ ਹੈ ਕਿ ਮਾਤਰਾਵਾਂ ਦੀ ਅਕਸਰ ਕੋਈ ਨਾ ਕੋਈ ਪਹਿਚਾਣ ਤਾਂ ਹੋਵੇ ਨਾ, ਤਾਂ ਜਦੋਂ ਉਹਨਾਂ ਨੂੰ ਆਪਾਂ ਲਿਖਤੀ ਰੂਪ ਦੇ ਵਿੱਚ ਅੰਕਿਤ ਕਰਨਾ, ਉਹਦੇ ਲਈ ਛੋਟੇ ਛੋਟੇ ਚਿੰਨ੍ਹਾਂ ਦੀ ਵਰਤੋਂ ਕੀਤੀ ਗਈ ਹੈ। ਜਿਵੇਂ ਕੁਝ ਸ਼ਬਦ ਹੈ, ਜਿਵੇਂ ਆਪਣਾ ਸੱਸਾ ਹੈ ਤਾਂ ਉਹਦੇ ਪੈਰ ਵਿੱਚ ਬਿੰਦੀ ਪਾ ਕੇ ਉਹਨੂੰ ਸ਼ਸ਼ਾ ਬਣਾ ਦਿੱਤਾ ਗਿਆ। ਤਾਂ ਪਿੱਛੇ ਵੀ ਤੁਹਾਨੂੰ ਦੱਸਿਆ ਸੀ ਸ਼ੇਰ ਤੇ ਸ਼ੇਰ ਦੋਵਾਂ ਦੇ ਵਿੱਚ ਫਰਕ ਹੈ, ਇੱਕ ਵਜਨ ਹੈ, ਇੱਕ ਜਾਨਵਰ ਹੈ। ਉਸੇ ਤਰ੍ਹਾਂ ਜਿਹੜੇ ਇਹ ਹੈ ਲਗਾਂ ਮਾਤਰਾਵਾਂ ਜਿਹੜੀਆਂ ਹੈ, ਉਹਨੂੰ ਅੰਕਿਤ ਕਰਨ ਵਾਸਤੇ ਜਾਂ ਉਹਨੂੰ ਲਿਖਤੀ ਰੂਪ ਦੇਣ ਵਾਸਤੇ ਜਿਹੜੇ ਕੀ ਹੈ, ਨਿੱਕੇ ਨਿੱਕੇ ਜਿਹੜੇ ਛੋਟੇ ਛੋਟੇ, ਆਪਾਂ ਕਹਿੰਦੇ ਛੋਟੇ ਛੋਟੇ ਚਿੰਨ੍ਹਾਂ ਦੀ ਜਿਹੜੀ ਕੀ ਹੈ ਵਰਤੋਂ ਕੀਤੀ ਗਈ। ਛੋਟੇ ਛੋਟੇ ਚਿੰਨ੍ਹ ਜਿਵੇਂ ਕਿ ਸਿਹਾਰੀ, ਬਿਹਾਰੀ, ਉਹਦੇ ਬਾਰੇ ਆਪਾਂ ਅੱਗੇ ਗੱਲ ਕਰਦੇ ਹਾਂ। ਅੱਗੇ ਜਿਹੜੀ ਹੈ ਲਗਾਂ ਕਿਹਨੂੰ ਕਹਿ ਦਿੰਦੇ ਆ? ਲਗਾਂ, ਜਿਹੜੀ ਮਾਤਰਾ ਨੂੰ ਪ੍ਰਗਟ ਕਰਨ ਵਾਲੇ ਚਿੰਨ੍ਹ, ਜਿਹੜੇ ਮਾਤਰਾ ਨੂੰ ਪ੍ਰਗਟ ਕਰਨ ਵਾਲੇ ਚਿੰਨ੍ਹ ਹੈ, ਉਹਨਾਂ ਨੂੰ ਕੀ ਕਹਿ ਦਿੰਦੇ ਆ? ਲਗਾਂ। ਠੀਕ ਹੈ, ਉਹਨਾਂ ਨੂੰ ਲਗਾਂ ਕਹਿ ਦਿੰਦੇ ਆ। ਤੇ ਗੁਰਮੁਖੀ ਲਿਪੀ ਦੇ ਵਿੱਚ, ਜਿਹੜੀ ਆਪਣੀ ਪੰਜਾਬੀ ਦੀ ਗੁਰਮੁਖੀ ਲਿਪੀ ਹੈ, ਉਹਦੇ ਵਿੱਚ ਕਿੰਨੀਆਂ ਹੈ? 10। 10 ਹੈ ਟੋਟਲ ਲਗਾਂ ਮਾਤਰਾਵਾਂ। ਇਸ ਤੋਂ ਬਾਅਦ ਜਿਹੜੇ ਇਹ ਹੈਗੇ ਆ, ਇੱਕ ਇਹਦੇ ਵਿੱਚ ਹੈਗਾ ਮੁਕਤਾ। ਮੁਕਤਾ ਕਿਹੜਾ ਹੁੰਦਾ ਹੈ? ਜਿਹਦਾ ਆਪਣਾ ਕੋਈ ਚਿੰਨ੍ਹ ਨਹੀਂ ਹੁੰਦਾ, ਜਿਵੇਂ ਕਿ ਉਹ ਡਾਇਰੈਕਟ ਹੀ ਲਿਖ ਦਿੰਦੇ ਆ ਬਸ। ਠੀਕ ਹੈ, ਉਹਨੂੰ ਕੀ ਕਹਿ ਦਿੰਦੇ ਆ? ਮੁਕਤਾ। ਇਹ ਚਿੰਨ੍ਹ ਤੋਂ ਰਹਿਤ ਹੁੰਦਾ, ਇਸ ਦਾ ਕੋਈ ਕੀ ਹੈ, ਚਿੰਨ੍ਹ ਨਹੀਂ ਹੁੰਦਾ। ਅੱਗੇ ਆ ਜਾਂਦੀ ਹੈ ਸਿਹਾਰੀ। ਸਿਹਾਰੀ ਆਹ ਦੇਖੋ, ਇਹ ਸਿਹਾਰੀ ਹੈ ਜਿਹੜੀ ਸੱਸੇ ਨੂੰ ਸਿਹਾਰੀ ਪਈ ਹੋਈ ਹੈ। ਠੀਕ ਹੈ, ਪਿੱਛੇ ਆ ਬਿਹਾਰੀ ਵੀ ਹੈ। ਇਹ ਆਪਾਂ ਗੱਲ ਕਰ ਰਹੇ ਹਾਂ, ਆਹ ਦੇਖੋ ਬਿਹਾਰੀ, ਇੱਥੇ ਵੀ ਬਿਹਾਰੀ ਹੈ ਵੈਸੇ ਤਾਂ, ਪਰ ਆਹ ਦੇਖੋ ਇੱਥੇ ਬਿਹਾਰੀ ਹੈ। ਬਿਹਾਰੀ ਹੁੰਦੀ ਜਿਹੜੀ ਪਿਛਲੇ ਪਾਸਿਓਂ ਐ ਕਰਕੇ ਪੈਂਦੀ ਹੈ। ਇਹ ਸਿਹਾਰੀ ਹੈ, ਇਹ ਔਂਕੜ ਹੈ। ਇਹਨਾਂ ਦੇ ਨਾਲ ਅੱਗੇ ਇਹਨਾਂ ਦੇ ਸ਼ਬਦ ਵੀ ਬਣਦੇ ਆ। ਜੇ ਤੁਸੀਂ ਆਪਾਂ ਦੇਖਦੇ ਆ ਅੱਗੇ, ਮੈਂ ਜਦੋਂ MCQ ਲਿਆਵਾਂਗਾ, ਉਹਦੇ ਵਿੱਚ ਤੁਹਾਨੂੰ ਇਹਦੇ ਸ਼ਬਦ ਆ ਜਿਹੜੇ ਉਹ ਕਿਸ ਤਰ੍ਹਾਂ ਬਣਨਗੇ, ਉਹ ਤੁਹਾਨੂੰ ਦੱਸ ਦਿਆਂਗੇ। ਵੈਸੇ ਤਾਂ ਜਿਹੜੀ ਜਿਹੜੀ ਆ ਹੁੰਦੀ ਹੈ, ਆਲਮੋਸਟ ਇਹਨਾਂ ਦੇ ਨਾਲ ਉਹੀ ਮਾਤਰਾ ਹੀ ਲੱਗੀ ਹੋਈ ਹੈ। ਠੀਕ ਹੈ ਮੇਰੇ ਪਿਆਰੇ ਪਿਆਰੇ ਸਾਥੀ, ਔਂਕੜ ਹੈ ਜਿਹੜੀ, ਔਂਕੜ ਦੇ ਵਿੱਚ ਆ ਜਾਂਦੇ ਆ ਜਿਹੜੇ ਇੱਕ ਜਿਹੜੀ ਲਾਈਨ ਪੈਂਦੀ ਹੈ ਨੀਚੇ ਤੋਂ, ਇਹ ਆ ਗਈ ਦੁਲੈਂਕੜ ਜਿਹੜੀ ਡਬਲ ਪੈ ਗਈ, ਇਹ ਆ ਗਈ ਔਂਕੜ ਜਿਹਨੂੰ ਆਪਾਂ ਉਹ ਪਾਉਣੇ ਆ, ਇਹ ਆ ਗਈ ਊਠ, ਇਹ ਦੁਲੈਂਕੜ ਆ ਜਾਂਦੀ ਆਪਣੀ। ਇਹਨਾਂ ਨੂੰ ਕੰਪੈਰੀਜ਼ਨ ਕਰਕੇ ਜਿਹੜਾ ਪੜ੍ਹਨ ਦਾ ਤਰੀਕਾ ਜਾਂ ਇਹਨੂੰ ਕੰਪੈਰੀਜ਼ਨ ਕਰਕੇ ਆਪਸ ਦੇ ਵਿੱਚ ਸਿੱਖਣਾ ਜਿਹੜਾ ਸੌਖਾ ਹੈ। ਇਸ ਤੋਂ ਬਾਅਦ ਆ ਜਾਂਦਾ ਆਪਣਾ ਕੰਨਾ। ਕੰਨਾ ਜਿਹੜਾ ਐਂ ਕਰਕੇ ਲੱਗਦਾ ਹੈ, ਕੁਝ ਵੀ ਕਰ ਸਕਦੇ ਆ, ਆਮ ਆਦਮੀ ਕੁਝ ਵੀ ਲਿਖ ਸਕਦੇ ਆ, ਇਹ ਕੰਨਾ ਆਪਣਾ। ਠੀਕ ਹੈ, ਇਸ ਤੋਂ ਬਾਅਦ ਆ ਜਾਂਦੀ ਲਾਂ, ਸੇਰ ਤੁਹਾਨੂੰ ਦੱਸਿਆ ਸੀਗਾ, ਦੁਲਾਵਾਂ, ਸੈਰ, ਇਹ ਆ ਜਾਂਦਾ ਹੈ। ਹੋੜਾ, ਹੋੜਾ ਦੇਖੋ ਆ ਇੱਥੇ ਲੱਗਿਆ ਹੀ ਹੋਇਆ ਹੈ, ਇਹ ਤੁਸੀਂ ਦੇਖ ਸਕਦੇ ਹੋ। ਕਨੋੜਾ, ਇਹ ਵੀ ਲੱਗਿਆ ਹੋਇਆ ਇੱਥੇ। ਤਾਂ ਇਹ ਜਿਹੜੀਆਂ ਆਪਣੀਆਂ ਟੋਟਲ 10 ਮਾਤਰਾਵਾਂ, ਜਿਹਦੇ ਵਿੱਚ ਇੱਕ ਮੁਕਤਾ ਹੈ। ਇਹ ਵੀ ਗੱਲ ਧਿਆਨ ਰੱਖਣੀ ਹੈ, ਜਿਹੜਾ ਮੁਕਤਾ ਹੈ ਉਹ ਲਗਾਂ ਮਾਤਰਾਵਾਂ ਦੇ ਵਿੱਚ ਆਉਂਦਾ ਹੈ। ਇਹ ਨਹੀਂ ਸੋਚਣਾ ਵੀ ਇਹਦੇ ਨਾਲ ਕੋਈ ਚਿੰਨ੍ਹ ਨਹੀਂ ਹੈ ਜਾਂ ਕੁਛ ਵੀ ਹੈ, ਲਗਾਂ ਮਾਤਰਾਵਾਂ ਦੇ ਵਿੱਚ ਕਿਉਂ ਗਿਣਿਆ ਜਾਂਦਾ, ਪਰ ਮੁਕਤਾ ਜਿਹੜਾ ਹੈ ਉਹ ਇਹਨਾਂ ਦੇ ਵਿੱਚ ਆਉਂਦਾ ਹੈ। ਠੀਕ ਹੈ, ਹੁਣ ਜਿਹੜੀਆਂ ਇਹ 10 ਦੇ 10 ਮਾਤਰਾਵਾਂ ਹੈ, ਇਹ ਲਗਭਗ ਜਿਹੜੇ ਆਪਣੇ ਸਾਰੇ ਵਰਨ ਹੈ ਉਹਨਾਂ ਦੇ ਨਾਲ ਟੋਟਲੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਲਗਭਗ ਸਾਰੀਆਂ ਲੱਗ ਜਾਂਦੀਆਂ। ਜਿੰਨੇ ਵੀ ਆਪਣੇ ਵਰਨ ਹੈ ਪੰਜਾਬੀ ਵਰਣਮਾਲਾ ਦੇ ਵਿੱਚ, ਉਹਦੇ ਨਾਲ ਜਿਹੜੀਆਂ 10 ਦੇ 10 ਮਾਤਰਾਵਾਂ ਹੈ ਸਾਰੀਆਂ ਲੱਗ ਜਾਂਦੀਆਂ। ਤਿੰਨ ਆਪਣੇ ਅੱਖਰ ਹੈ, ਊੜਾ, ਆੜਾ, ਈੜੀ।
ਇਹ ਕਿਹੜੇ ਆਪਣੇ ਸਵਰ ਅੱਖਰ ਹੈ? ਜਿਹੜੇ ਆਪਣੇ 10 10 ਮਾਤਰਾਵਾਂ, ਇਹ ਸਵਰ ਅੱਖਰ ਹੀ, ਇਹ ਤਿੰਨੋਂ ਦੇ ਤਿੰਨੇ ਸਵਰ ਅੱਖਰ ਹੀ ਇਹ ਜਿਹੜੇ ਆ ਮਾਤਰਾਵਾਂ ਨੂੰ ਸੰਪੂਰਨ ਤੌਰ ਤੇ ਸੰਪੂਰਨ ਕਰਦੇ ਆ ਜਾਂ ਲਿਖਣ ਦੇ ਵਿੱਚ ਸਹਾਇਤਾ ਕਰਦੇ ਆ। ਆ, ਈ, ਊ, ਇਹ ਸਾਰੇ ਜਿਹੜੇ ਸਿਹਾਰੀ ਬਿਹਾਰੀ ਜਿੰਨੀ ਵੀ ਹੈ, ਇਹ ਤਿੰਨੇ ਸਵਰ ਅੱਖਰ ਹੀ ਪੂਰਾ ਕਰਦੇ ਆ। ਹੁਣ ਇੱਥੇ ਮੇਨ ਗੱਲ ਕੀ ਹੈ ਵੀ ਜਿਹੜੀਆਂ ਲਗਭਗ ਮਾਤਰਾਵਾਂ ਹੈ, ਸਾਰੇ ਵਰਨਾਂ ਨਾਲ ਲੱਗ ਜਾਂਦੀਆਂ, ਪਰ ਜਿਹੜੇ ਆਪਣੇ ਤਿੰਨ ਸਵਰ ਅੱਖਰ ਹੈ, ਜਿਹੜੇ ਤਿੰਨ ਸਵਰ ਅੱਖਰ ਹੈ, ਇਹਨਾਂ ਦੇ ਨਾਲ ਇਹ ਮਾਤਰਾਵਾਂ ਦੀ ਜਿਹੜੀ ਹੈ ਇੱਕ ਨਿਸ਼ਚਿਤ ਮਾਤਰਾ ਜਿਹੜੀ ਆਪਾਂ ਕਹਿ ਦਿੰਦੇ ਹਾਂ ਕਿ ਇੱਕ ਨਿਸ਼ਚਿਤ ਕੀਤਾ ਗਿਆ ਵੀ ਸਿਰਫ ਇੰਨੀਆਂ ਮਾਤਰਾਵਾਂ ਹੀ ਸਵਰ ਅੱਖਰ ਦੇ ਨਾਲ ਲੱਗ ਸਕਦੀਆਂ। ਉਹਦੇ ਬਾਰੇ ਆਪਾਂ ਅੱਗੇ ਡਿਸਕਸ ਕਰਦੇ ਹਾਂ ਵੀ ਕਿਹੜੇ ਕਿਹੜੀਆਂ ਜਿਹੜੀਆਂ ਸਵਰ ਅੱਖਰ ਦੇ ਨਾਲ ਮਾਤਰਾਵਾਂ ਲੱਗਣਗੀਆਂ ਤੇ ਕਿਵੇਂ ਕਿਵੇਂ ਲੱਗਣਗੀਆਂ। ਤਾਂ ਅੱਗੇ ਮੇਰੇ ਪਿਆਰੇ ਪਿਆਰੇ ਸਾਥੀਓ, ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਆਪਣੇ ਤਿੰਨ ਸਵਰ ਅੱਖਰ ਹੈ, ਉਹਨਾਂ ਨਾਲ ਕਿਹੜੀ ਕਿਹੜੀ ਮਾਤਰਾ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਕਿਹੜੇ ਤਰੀਕੇ ਨਾਲ ਕੀਤੀ ਜਾਂਦੀ ਹੈ। ਇਹਨਾਂ ਨਾਲ ਲਿਮਟਿਡ ਮਾਤਰਾ ਹੀ ਲੱਗਦੀਆਂ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ। ਸਭ ਤੋਂ ਪਹਿਲਾਂ ਆਪਾਂ ਪਹਿਲਾ ਸਵਰ ਅੱਖਰ ਹੈ ਜਿਹੜਾ ਆਪਣਾ ਊੜਾ ਹੈ। ਊੜੇ ਨਾਲ ਕੀ ਹੈ? ਕੇਵਲ ਤਿੰਨ ਹੀ ਮਾਤਰਾਵਾਂ ਲੱਗਦੀਆਂ ਬਸ। ਕਿਹੜੀ ਕਿਹੜੀ ਲੱਗਦੀ ਹੈ? ਇੱਕ ਲੱਗਦੀ ਹੈ ਔਂਕੜ, ਇੱਕ ਲੱਗਦੀ ਹੈ ਦੁਲੈਂਕੜ, ਇੱਕ ਲੱਗਦਾ ਹੋੜਾ। ਇਹ ਤਿੰਨ ਮਾਤਰਾਵਾਂ ਸਿਰਫ ਊੜੇ ਨਾਲ ਲੱਗਦੀਆਂ। ਇਸ ਤੋਂ ਇਲਾਵਾ ਕੀ ਹੈ, ਇਹਦੇ ਨਾਲ ਕੋਈ ਮਾਤਰਾ ਕੀ ਹੈ, ਨਹੀਂ ਲੱਗਦੀ ਊੜੇ ਨਾਲ। ਨਾ ਤਾਂ ਊੜੇ ਨੂੰ ਆਪਾਂ ਸਿਹਾਰੀ ਪਾ ਸਕਦੇ, ਨਾ ਊੜੇ ਨੂੰ ਆਪਾਂ ਬਿਹਾਰੀ ਪਾ ਸਕਦੇ, ਠੀਕ ਹੈ? ਤਾਂ ਊੜੇ ਨਾਲ ਕੀ ਹੈ, ਇੱਕ ਔਂਕੜ ਲੱਗਦੀ ਹੈ, ਇੱਕ ਦੁਲੈਂਕੜ ਲੱਗਦੀ ਹੈ, ਇੱਕ ਇਕੱਲਾ ਹੋੜਾ ਲੱਗਦਾ ਹੈ। ਹੋੜਾ ਵੀ ਜਿਹੜਾ ਕੀ ਹੈ, ਊੜਾ ਹੈ, ਉਹਦੇ ਉੱਪਰ ਐ ਕਰਕੇ ਉਹ ਆਪਣਾ ਜਿਹੜਾ ਕੀ ਹੈ, ਉਹਦਾ ਮੂੰਹ ਖੁੱਲ ਜਾਂਦਾ ਊੜੇ ਦਾ। ਇਹਨੂੰ ਆਪਾਂ ਹੋੜਾ ਗਿਣ ਲੈਂਦੇ ਆ, ਨਾ ਕਿ ਊੜਾ ਪਾ ਕੇ ਇਹਦੇ ਉੱਪਰ ਆਪਾਂ ਹੋੜਾ ਲਾਉਂਦੇ, ਇਹ ਗਲਤ ਹੈ। ਇਹ ਊੜਾ ਜਿਹੜਾ ਖੁਦ ਆਪਣਾ ਜਿਹੜਾ ਇਸ ਤਰ੍ਹਾਂ ਮੂੰਹ ਖੋਲਦਾ, ਜਿਵੇਂ ਕਿ ਓਟ ਆਸਰਾ, ਆਮ ਤੌਰ ਤੇ ਆਪਣੇ ਜਿਹੜੇ ਕਹਿੰਦੇ ਆ ਆਮ ਤੌਰ ਤੇ ਵਰਤਿਆ ਜਾਣ ਵਾਲਾ ਸ਼ਬਦ ਹੈ ਓਟ ਆਸਰਾ, ਕਿ ਹਰੇਕ ਬੰਦਾ ਰੱਬ ਦਾ, ਗੁਰੂ ਦਾ ਓਟ ਆਸਰਾ ਲੈਂਦਾ ਹੈ ਤੇ ਜ਼ਰੂਰੀ ਵੀ ਹੈ, ਉਹਨਾਂ ਨੂੰ ਯਾਦ ਵੀ ਰੱਖਣਾ ਚਾਹੀਦਾ। ਤਾਂ ਇਹ ਜਿਹੜਾ ਹੋੜਾ ਹੈ, ਊੜੇ ਦੇ ਵਿੱਚ ਹੋੜਾ ਪਾਉਣ ਦਾ ਤਰੀਕਾ ਇਹੀ ਹੈ ਕਿ ਜਿਹੜਾ ਇਹਦਾ ਮੂੰਹ ਹੈ, ਉਹ ਉੱਪਰ ਵੱਲ ਨੂੰ ਇਦਾਂ ਖੁੱਲ ਜਾਂਦਾ, ਇਹਨੂੰ ਕੀ ਹੈ, ਹੋੜਾ ਗਿਣਿਆ ਜਾਂਦਾ ਹੈ। ਇਸ ਗੱਲ ਦਾ ਮੇਰੇ ਪਿਆਰੇ ਪਿਆਰੇ ਬੱਚਿਓ ਧਿਆਨ ਰੱਖਣਾ ਹੈ, ਠੀਕ ਹੈ? ਇਸ ਤੋਂ ਬਾਅਦ ਔਂਕੜ ਆ ਗਈ। ਔਂਕੜ ਦੇ ਵਿੱਚ ਜਿਵੇਂ ਆ ਗਿਆ ਉਹ, ਉਸ, ਠੀਕ ਹੈ, ਇਹ ਜਿਹੜੇ ਸ਼ਬਦ ਆ ਜਾਂਦੇ ਆ। ਉਸ ਤੋਂ ਬਾਅਦ ਦੁਲੈਂਕੜ ਆ ਜਾਂਦੀ ਹੈ। ਦੁਲੈਂਕੜ ਦੇ ਵਿੱਚ ਊਠ ਆ ਗਿਆ, ਊਚ ਨੀਚ ਆ ਗਿਆ, ਠੀਕ ਹੈ, ਊਚ ਇਕੱਲਾ ਆ ਗਿਆ। ਇਹ ਜਿਹੜੇ ਸ਼ਬਦ ਹੈ, ਇਹਦੇ ਨਾਲ ਆ ਜਾਂਦੇ ਆ। ਤਾਂ ਹੋੜਾ, ਹੋੜੇ ਬਾਰੇ ਤਾਂ ਆਪਾਂ ਤੁਹਾਨੂੰ ਐਕਸਪਲੇਨ ਕਰ ਹੀ ਚੁੱਕੇ ਹਾਂ। ਇਹਦੇ ਵਿੱਚ ਓਟ, ਓਪਰਾ, ਇਹ ਵਾਲੇ ਸ਼ਬਦ ਕਿਹੜੇ ਆ, ਹੋੜੇ, ਜਿਹੜਾ ਊੜੇ ਦੇ ਨਾਲ ਹੋੜਾ ਲਾ ਕੇ ਜਿਹੜੇ ਬਣਦੇ ਆ, ਉਹ ਇਹ ਸ਼ਬਦ ਹੈ ਇਸ ਤਰ੍ਹਾਂ ਦੇ ਆ, ਓਟ, ਓਪਰਾ ਵਗੈਰਾ।
ਇਸ ਤੋਂ ਬਾਅਦ ਆ ਜਾਂਦਾ ਹੈ ਦੂਸਰਾ ਸਵਰ ਅੱਖਰ ਜਿਹੜਾ ਆਪਣੇ ਕੋਲ ਹੈ ਐੜਾ। ਐੜੇ ਨਾਲ ਕੇਵਲ ਚਾਰ ਮਾਤਰਾਵਾਂ ਲੱਗਦੀਆਂ ਬਸ, ਬਾਕੀ 6 ਨਹੀਂ ਲੱਗਦੀਆਂ। ਇਹਦੇ ਨਾਲ 7 ਨਹੀਂ ਲੱਗਦੀਆਂ, ਸਿਰਫ 3 ਲੱਗਦੀਆਂ। ਇਹਦੇ ਨਾਲ ਸਿਰਫ 4 ਲੱਗਦੀਆਂ, ਜਿਹਦੇ ਵਿੱਚ ਮੁਕਤਾ ਕੀ ਹੈ? ਜਿਹੜਾ ਖੁਦ ਹੈ ਐੜਾ, ਠੀਕ ਹੈ। ਮੁਕਤਾ ਕੀ ਹੈ? ਜਿਹੜਾ ਖੁਦ ਹੈ। ਇਹਦੇ ਵਿੱਚ ਅਮਰ ਹੋ ਗਿਆ, ਅਸਰ ਹੋ ਗਿਆ, ਇਹ ਜਿਹੜੇ ਸ਼ਬਦ ਹੈ ਇਹ ਬਣ ਜਾਂਦੇ ਆ ਮੁਕਤਾ ਜਿਹੜਾ ਇਹਦੇ ਨਾਲ, ਠੀਕ ਹੈ। ਇਸ ਤੋਂ ਬਾਅਦ ਆ ਜਾਂਦਾ ਕੰਨਾ। ਆਦਮੀ ਆ ਗਿਆ, ਆਤਮਾ ਆ ਗਿਆ, ਆਮ ਹੋ ਗਿਆ, ਠੀਕ ਹੈ। ਇਹ ਜਿਹੜੇ ਸ਼ਬਦ ਹੈ ਇਹਦੇ ਨਾਲ ਲੱਗ ਜਾਂਦੇ ਆ, ਜਿਹੜੇ ਬਣਦੇ ਆ ਕੰਨਾ ਲੱਗ ਕੇ, ਸੌਰੀ, ਜਿਹੜੇ ਸ਼ਬਦ ਬਣਦੇ ਆ ਕੰਨਾ ਲੱਗ ਕੇ ਐੜੇ ਨਾਲ। ਇਸ ਵਾਰ ਦੁਲਾਵਾਂ, ਦੁਲਾਵਾਂ ਵਿੱਚ ਜਿਵੇਂ ਸ਼ਬਦ ਬਣ ਗਿਆ ਐਨਕ, ਐਤਵਾਰ, ਠੀਕ ਹੈ, ਇਹ ਸ਼ਬਦ ਬਣਦੇ ਆ। ਇਸ ਤੋਂ ਬਾਅਦ ਆ ਜਾਂਦਾ ਕਨੋੜਾ, ਔਰਤ, ਔਖਾ, ਇਹ ਜਿਹੜੇ ਸ਼ਬਦ ਹੈ ਇਹ ਬਣਦੇ ਆ ਕਨੋੜੇ ਦੇ ਨਾਲ। ਹੁਣ ਕਈ ਬੱਚੇ ਸੋਚ ਰਹੇ ਹੋਣਗੇ, ਜੇਕਰ ਕਨੋੜਾ ਲੱਗਦਾ ਹੈ ਤੇ ਹੋੜਾ ਨਹੀਂ ਲੱਗਦਾ, ਕਿਉਂ? ਬਹੁਤ ਸਾਰੇ ਬੱਚਿਆਂ ਦੇ ਮਾਈਂਡ ਦੇ ਵਿੱਚ ਇਹ ਸਵਾਲ ਹੈ ਜਿਹੜਾ ਚੱਲ ਰਿਹਾ ਹੋਏਗਾ ਵੀ ਹੋੜਾ ਕਿਉਂ ਨਹੀਂ ਲੱਗਦਾ। ਤਾਂ ਇਹਦਾ ਕੀ ਹੈ, ਜਿਹੜਾ ਡਿਜ਼ਾਈਨ ਕੀਤਾ ਗਿਆ ਸ਼ੁਰੂ ਤੋਂ ਲੈ ਕੇ, ਜਿਵੇਂ ਆਹ ਦੇਖੋ, ਇਹਦੇ ਨਾਲ ਹੋੜਾ ਜਿਹੜਾ ਉਹ ਨਹੀਂ ਲਾਇਆ ਜਾਂਦਾ, ਸਿਰਫ ਐੜੇ ਨਾਲ, ਜਿਹੜਾ ਕਿ ਐੜਾ ਸਵਰ ਅੱਖਰ ਹੈ, ਇਹਦੇ ਨਾਲ ਸਿਰਫ ਕਨੋੜਾ ਹੀ ਲੱਗਦਾ ਹੈ। ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ ਹੈ ਮੇਰੇ ਪਿਆਰੇ ਪਿਆਰੇ ਬੱਚਿਓ, ਇਸ ਗੱਲ ਦਾ ਤੁਸੀਂ ਪੂਰਾ ਧਿਆਨ ਰੱਖਣਾ ਹੈ ਵੀ ਜਿਹੜਾ ਐੜਾ ਹੈ ਉਹਦੇ ਨਾਲ ਸਿਰਫ ਕਨੋੜਾ ਲੱਗਦਾ ਹੈ, ਹੋੜਾ ਨਹੀਂ ਲੱਗਦਾ। ਬਸ ਜੇ ਹੋੜਾ ਲੱਗਦਾ ਹੁੰਦਾ ਤਾਂ ਇੱਥੇ ਤੁਹਾਨੂੰ ਦੱਸ ਦਿੱਤਾ ਜਾਂਦਾ। ਸਿਰਫ ਚਾਰ ਮਾਤਰਾਵਾਂ ਜਿਹੜੀਆਂ, ਚਾਰ ਮਾਤਰਾਵਾਂ ਜਿਹੜੀਆਂ, ਇੱਕ ਮੁਕਤਾ ਹੈ, ਇੱਕ ਕੰਨਾ ਹੈ, ਇੱਕ ਦੁਲਾਵਾ ਹੈ, ਇੱਕ ਕਨੋੜਾ ਹੈ। ਇਹ ਚਾਰ ਮਾਤਰਾਵਾਂ ਜਿਹੜੀਆਂ ਐੜੇ ਨਾਲ ਲੱਗਦੀਆਂ ਤੇ ਆਹ ਵਾਲੇ ਸ਼ਬਦ ਬਣਦੇ ਆ, ਜਿਵੇਂ ਆਮ, ਆਦਮੀ, ਐਨਕ, ਐਤਵਾਰ, ਕਨੋੜੇ ਨਾਲ ਔਰਤ, ਔਖਾ, ਇਹ ਸ਼ਬਦ ਬਣਦੇ ਆ ਜਿਹੜੇ ਕਿ ਐੜੇ ਸਵਰ ਅੱਖਰ ਦੇ ਨਾਲ ਹੈ। ਅੱਗੇ ਆ ਜਾਂਦਾ ਆਪਣਾ ਈੜੀ ਸਵਰ ਅੱਖਰ। ਈੜੀ ਸਵਰ ਅੱਖਰ ਦੇ ਨਾਲ ਸਿਰਫ ਅਤੇ ਸਿਰਫ ਤਿੰਨ ਮਾਤਰਾਵਾਂ ਲੱਗਦੀਆਂ। ਹੁਣ ਆਹ ਦੇਖੋ, ਆਪਾਂ ਐੜੇ ਦੀ ਗੱਲ ਕਰ ਰਹੇ ਸੀ, ਐੜੇ ਨਾਲ ਨਾ ਤਾਂ ਆਪਾਂ ਸਿਹਾਰੀ ਲਾ ਸਕਦੇ, ਨਾ ਬਿਹਾਰੀ ਲਾ ਸਕਦੇ, ਠੀਕ ਹੈ। ਇਸ ਤੋਂ ਇਲਾਵਾ ਬਸ ਮੁਕਤਾ, ਕੰਨਾ, ਦੁਲਾਵਾ ਤੇ ਕਨੋੜਾ, ਬਸ। ਨਾ ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ ਐੜੇ ਨੂੰ ਨਹੀਂ ਲੱਗਦੀ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਮੇਰੇ ਪਿਆਰੇ ਪਿਆਰੇ ਸਾਥੀਓ। ਅੱਗੇ ਆ ਜਾਂਦਾ ਈੜੀ ਸਵਰ ਅੱਖਰ। ਸੋ ਇਹਦੇ ਨਾਲ ਕਿਹੜੇ ਕਿਹੜੇ ਲੱਗਦੇ ਆ? ਸਿਹਾਰੀ, ਬਿਹਾਰੀ ਤੇ ਲਾਂ। ਬਸ ਇੱਕ ਸਿਹਾਰੀ ਲੱਗਦੀ ਹੈ, ਇੱਕ ਬਿਹਾਰੀ ਲੱਗਦੀ ਹੈ ਤੇ ਇੱਕ ਲਾਂ ਲੱਗਦੀ ਹੈ। ਦੁਲਾਵਾਂ ਵੀ ਈੜੀ ਨੂੰ ਨਹੀਂ ਲੱਗਦੀ, ਇਹ ਵੀ ਗੱਲ ਦਾ ਧਿਆਨ ਰੱਖਣਾ ਜੀ। ਕੱਲੀ ਲਾਂ ਲੱਗਦੀ ਹੈ, ਦੁਲਾਵਾਂ ਨਹੀਂ ਲੱਗਦੀਆਂ, ਕਿਉਂਕਿ ਈੜੀ ਨੂੰ ਦੁਲਾਵਾਂ ਲਾ ਕੇ ਕੋਈ ਵੀ ਸ਼ਬਦ ਹੈ ਜਿਹੜਾ ਨਹੀਂ ਬਣਦਾ। ਇਸ ਗੱਲ ਦਾ ਮੇਰੇ ਪਿਆਰੇ ਪਿਆਰੇ ਸਾਥੀਓ ਤੁਸੀਂ ਧਿਆਨ ਰੱਖਣਾ ਹੈ। ਸਿਰਫ ਅਤੇ ਸਿਰਫ ਆਹ ਤਿੰਨ ਚੀਜ਼ਾਂ ਲੱਗਦੀਆਂ, ਸਿਹਾਰੀ, ਬਿਹਾਰੀ ਤੇ ਲਾਂ। ਇਸ ਤੋਂ ਇਲਾਵਾ ਜਿਹੜੇ ਬਾਕੀ ਸੱਤ ਆਪਣੀਆਂ ਮਾਤਰਾਵਾਂ ਪਾਈ ਦੀਆਂ, ਉਹ ਈੜੀ ਨੂੰ ਨਹੀਂ ਲੱਗਦੀਆਂ, ਠੀਕ ਹੈ। ਸਿਹਾਰੀ ਨੂੰ ਪੈ ਜਾਂਦੀ ਹੈ, ਇਹ ਦੇਖੋ, ਬਿਹਾਰੀ ਵੀ ਪੈ ਜਾਂਦੀ ਹੈ ਤੇ ਲਾਂ ਪੈਂਦੀ ਹੈ ਬਸ।
ਈੜੀ ਨੂੰ ਦੁਲਾਵਾਂ ਜਿਹੜੀਆਂ ਨਹੀਂ ਪੈਂਦੀਆਂ, ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ ਹੈ। ਨਾ ਇਹਨੂੰ ਔਂਕੜ ਪੈਂਦੀ, ਨਾ ਇਹਨੂੰ ਦੁਲੈਂਕੜ ਪੈਂਦੀ, ਠੀਕ ਹੈ। ਸਿਹਾਰੀ, ਬਿਹਾਰੀ ਤੇ ਲਾਂ ਪੈਂਦੀ ਹੈ। ਸਿਹਾਰੀ ਨਾਲ ਇਹ ਦੇਖੋ, ਇਹ ਹੈ, ਇੱਕ ਹੈ, ਇਸ ਹੋ ਗਿਆ, ਇਸ ਤਰ੍ਹਾਂ ਦੇ ਸ਼ਬਦ ਜਿਹੜੇ ਆ ਬਣ ਜਾਂਦੇ ਆ। ਬਿਹਾਰੀ ਨਾਲ ਹੋ ਗਿਆ ਈਦ ਹੋ ਗਿਆ, ਇਮਾਨ ਹੋ ਗਿਆ, ਈਸਵੀ, ਈਸਵੀ ਸੰਨ ਜਿਹਨੂੰ ਆਪਾਂ ਕਹਿ ਦਿੰਦੇ ਆ, ਜਿਹੜਾ ਚੱਲ ਰਿਹਾ ਹੈ, ਠੀਕ ਹੈ। ਉਸ ਤੋਂ ਬਾਅਦ ਲਾਂ ਆ ਜਾਂਦੀ। ਲਾਂ ਦੇ ਵਿੱਚ ਆ ਗਿਆ ਜੀ ਏਕਤਾ ਹੋ ਗਿਆ, ਇੱਧਰ ਹੋ ਗਿਆ, ਠੀਕ ਹੈ, ਏਕ ਹੋ ਗਿਆ, ਏਕ ਓੰਕਾਰ ਉਹ ਕਹਿ ਦਿੰਦੇ ਆ, ਉਹ ਈੜੀ ਤੇ ਨਹੀਂ ਪੈਂਦਾ, ਸੌਰੀ, ਠੀਕ ਹੈ। ਤਾਂ ਮੇਰੇ ਪਿਆਰੇ ਪਿਆਰੇ ਸਾਥੀਓ, ਇਹ ਸੀ ਆਪਣਾ ਜਿਹੜੀਆਂ ਮਾਤਰਾਵਾਂ, ਜਿਹੜੀਆਂ ਲਗਾ ਮਾਤਰਾਵਾਂ ਦੀ ਵਰਤੋਂ ਆਪਾਂ ਸਵਰ ਅੱਖਰਾਂ ਨਾਲ ਕਿਸ ਤਰ੍ਹਾਂ ਕਰਨੀ ਹੈ। ਇਸ ਤੋਂ ਪਹਿਲਾਂ ਤੁਹਾਨੂੰ ਲਗਾ ਮਾਤਰਾਵਾਂ ਬਾਰੇ ਦੱਸਿਆ ਵੀ ਲਗਾ ਮਾਤਰਾਵਾਂ ਹੁੰਦੀ ਹੈ ਕੀ ਹੈ। ਇਸ ਤੋਂ ਬਾਅਦ ਆਪਣਾ ਇੱਕ ਬਸ ਆਖਰੀ ਟੌਪਿਕ ਰਹਿ ਗਿਆ, ਜਿਹੜੇ ਇਹਦੇ ਵਿਅੰਜਨ ਬਚੇ ਆ, ਉਹਨਾਂ ਨਾਲ ਇਹਨਾਂ ਦੀ ਯੂਜ਼ ਕਿਵੇਂ ਕਰਨੀ ਹੈ। ਵੈਸੇ ਤਾਂ ਆਲਮੋਸਟ ਪਤਾ ਹੀ ਹੈ ਸਾਰੇ ਬੱਚਿਆਂ ਨੂੰ, ਪਰ ਫਿਰ ਵੀ ਮੇਰਾ ਕੰਮ ਹੈ ਐਕਸਪਲੇਨ ਕਰਨਾ। ਤਾਂ ਮੇਰੇ ਪਿਆਰੇ ਪਿਆਰੇ ਸਾਥੀਓ, ਮੇਰੇ ਨਾਲ ਜੁੜੇ ਰਹਿਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੇ ਮੇਰੇ ਬੱਚਿਆਂ ਨੇ, ਜਿਹੜੇ ਮੇਰੇ ਪਿਆਰੇ ਪਿਆਰੇ ਸਾਥੀਆਂ ਨੇ ਮੇਰੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਤਾਂ ਆਪਣਾ ਚੈਨਲ ਹੈ Vijay Pindi study point, contact number ਆਪਣਾ ਇਹ ਹੈ। ਸਰਚ ਕਰਨ ਦਾ ਤਰੀਕਾ ਹੈ ਜਿਹੜਾ Vijay Pindi 2211। ਤਾਂ ਮੇਰੇ ਪਿਆਰੇ ਪਿਆਰੇ ਸਾਥੀਓ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਜ਼ਰੂਰ ਕਰ ਦੇਣਾ ਜੀ।